ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bhullar Jobs Info ਵਿੱਚ ਆਪ ਸਭ ਜੀ ਦਾ ਸਵਾਗਤ ਹੈ। RRB ਵੱਲੋਂ ਬੰਪਰ ਭਰਤੀਆਂ ਕੱਢੀਆਂ ਗਈਆਂ ਨੇ। ਕੌਣ-ਕੌਣ ਇਹਨਾਂ ਭਰਤੀਆਂ ਲਈ ਅਪਲਾਈ ਕਰ ਸਕਦਾ ਹੈ, ਕਿਵੇਂ ਅਪਲਾਈ ਕਰਨਾ ਹੈ, ਸਭ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਪਰ ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਭਰਤੀਆਂ ਦੀ ਜਾਣਕਾਰੀ ਆਪ ਜੀ ਨੂੰ ਸਮੇਂ ਸਿਰ ਮਿਲ ਸਕੇ। RRB ਵੱਲੋਂ ਵੱਖ-ਵੱਖ ਵਿਭਾਗਾਂ ਵਿੱਚ ਭਰਤੀਆਂ ਕੱਢੀਆਂ ਗਈਆਂ ਨੇ ਤੇ ਇੱਕ ਬਹੁਤ ਵੱਡੀ ਭਰਤੀ ਕੱਢੀ ਗਈ ਹੈ। ਕੁੱਲ ਟੋਟਲ 8113 ਵੈਕੈਂਸੀਆਂ ਕੱਢੀਆਂ ਗਈਆਂ ਨੇ, ਜਿਹਦੇ ਵਿੱਚ ਹਰ ਇੱਕ ਕੈਂਡੀਡੇਟ ਅਪਲਾਈ ਕਰ ਸਕਦਾ ਹੈ, ਚਾਹੇ ਉਹ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦਾ ਹੋਏ, ਚਾਹੇ ਉਹ SC category ਤੋਂ ਹੋਏ, ਚਾਹੇ OBC ਤੋਂ ਹੋਏ ਜਾਂ ਕੋਈ ਐਕਸ ਸਰਵਿਸਮੈਨ ਹੋਏ, ਚਾਹੇ ਫਿਜ਼ੀਕਲ ਹੈਂਡੀਕੈਪ ਹੋਏ, ਹਰ ਇੱਕ ਕੈਟਾਗਰੀ ਲਈ ਇਹਦੇ ਵਿੱਚ ਰਿਜ਼ਰਵੇਸ਼ਨ ਸੀਟਾਂ ਹੈਗੀਆਂ ਨੇ। ਸੋ ਰੇਲਵੇ ਵੱਲੋਂ ਜਿਹੜੀ ਇਹ ਭਰਤੀ ਕੱਢੀ ਗਈ ਹੈ, ਇੱਕ ਬੜੀ ਬੰਪਰ ਭਰਤੀ ਕੱਢੀ ਗਈ ਹੈ, ਕਿਉਂਕਿ ਇਹ 'ਚ ਵੈਕੈਂਸੀਆਂ ਬਹੁਤ ਜ਼ਿਆਦੀਆਂ ਨੇ। ਦੂਸਰਾ, ਏਜ ਲਿਮਿਟ ਬਹੁਤ ਦਿੱਤੀ ਗਈ ਹੈ। ਤੀਸਰਾ ਕੀ ਹੈ, ਪੱਕੀ ਭਰਤੀ ਹੈ, ਸਰਕਾਰੀ ਜੋਬ ਹੈ ਤੁਹਾਡੀ, ਕੋਈ ਟੈਂਪਰੇਰੀ ਜੋਬ ਨਹੀਂ ਹੈ, ਤੁਹਾਨੂੰ ਪੱਕੀ ਭਰਤੀ ਮਿਲੇਗੀ। ਚੌਥਾ ਜਿਹੜਾ ਇਹਦੇ 'ਚ ਜਿਹੜੀ ਤੁਹਾਡੀ ਫੀਸ ਲੱਗਣੀ ਹੈ, ਉਹ ਜ਼ੀਰੋ ਦੇ ਬਰਾਬਰ ਲੱਗੇਗੀ, ਮਤਲਬ ਕੋਈ ਵੀ ਫੀਸ ਨਹੀਂ ਲੱਗੂਗੀ। ਉਹ ਤੁਹਾਨੂੰ ਦੱਸ ਦਿੱਤਾ ਜਾਏਗਾ ਕਿੱਦਾਂ ਤੁਹਾਡੀ ਜ਼ੀਰੋ ਫੀਸ ਹੈ। ਸੋ ਇੰਨੀ ਤੁਹਾਨੂੰ ਫੈਸਿਲਿਟੀਆਂ ਮਿਲ ਰਹੀਆਂ, ਇਸ ਜੋਬ ਨੂੰ ਛੱਡੋ ਨਾ, ਜ਼ਰੂਰ ਅਪਲਾਈ ਕਰਿਓ। ਤੇ ਪੰਜਵੀਂ ਇੱਕ ਹੋਰ ਫੈਸਿਲਿਟੀ ਇਹਦੇ ਵਿੱਚ ਦਿੱਤੀ ਗਈ ਹੈ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ। ਤੁਹਾਨੂੰ ਕਿਸੇ ਐਕਸਪੀਰੀਅੰਸ ਦੀ ਜ਼ਰੂਰਤ ਨਹੀਂ ਹੈ ਕਿਸੇ ਵੀ ਜੋਬ ਦੇ ਲਈ। ਏਜ ਲਿਮਿਟ ਦੀ ਗੱਲ ਕਰੀਏ ਤਾਂ ਏਜ ਲਿਮਿਟ ਕਾਫੀ ਅੱਪਰ ਰੱਖੀ ਗਈ ਹੈ। ਜਿਹੜੇ ਤੇ ਜਨਰਲ ਕੈਂਡੀਡੇਟ ਨੇ, ਉਹਨਾਂ ਲਈ 18 ਤੋਂ ਲੈ ਕੇ 36 ਸਾਲ ਤੱਕ ਦਾ ਏਜ ਲਿਮਿਟ ਟਾਈਮ ਦਿੱਤਾ ਗਿਆ ਹੈ। ਮਤਲਬ ਜਿਹੜੇ ਕੈਂਡੀਡੇਟ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਨੇ ਤੇ ਉਹ 18 ਤੋਂ ਲੈ ਕੇ 36 ਸਾਲ ਦੀ ਏਜ ਦੇ ਵਿੱਚ ਆਉਂਦੇ ਨੇ ਤੇ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਤੇ ਜਿਹੜੇ OBC candidate ਨੇ, ਉਹਨਾਂ ਨੂੰ 3 ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ। ਉਹ ਕੈਂਡੀਡੇਟ 18 ਤੋਂ ਲੈ ਕੇ 39 ਸਾਲ ਦਾ ਤੱਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਤੇ ਜਿਹੜੇ SC category ਦੇ ਕੈਂਡੀਡੇਟ ਨੇ, ਉਹਨਾਂ ਨੂੰ 5 ਸਾਲ ਦੀ ਛੂਟ ਦਿੱਤੀ ਗਈ ਹੈ। ਉਹ ਕੈਂਡੀਡੇਟ 18 ਤੋਂ ਲੈ ਕੇ 41 ਸਾਲ ਤੱਕ ਜੋ ਇਸ ਏਜ ਦੇ ਵਿੱਚ ਆਉਂਦੇ ਨੇ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਤੇ ਐਕਸ ਸਰਵਿਸਮੈਨ ਨੂੰ ਉਹਨਾਂ ਦੀ ਸਰਵਿਸ ਦੇ ਅਕੋਰਡਿੰਗ ਏਜ ਰਿਲੈਕਸੇਸ਼ਨ ਦਿੱਤੀ ਜਾਏਗੀ। ਤੇ ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਨੂੰ ਵੀ ਉਹਨਾਂ ਦੀ ਕੈਟਾਗਰੀ ਦੇ ਅਕੋਰਡਿੰਗ 10 ਤੋਂ 15 ਸਾਲ ਦੇ ਵਿੱਚ ਵਿੱਚ ਏਜ ਰਿਲੈਕਸੇਸ਼ਨ ਦਿੱਤੀ ਜਾਏਗੀ। ਤੇ ਹਾਂਜੀ, ਪੋਸਟਾਂ ਦੀ ਗੱਲ ਕਰੀਏ ਤੇ ਪੋਸਟਾਂ ਵੀ ਬਹੁਤ ਸਾਰੀਆਂ ਕੱਢੀਆਂ ਗਈਆਂ ਨੇ, ਵੱਖ-ਵੱਖ ਵਿਭਾਗਾਂ ਵਿੱਚ ਨੇ, ਜਿਵੇਂ ਕਿ Chief Commercial cum Ticket Supervisor ਦੀ ਪੋਸਟ ਕੱਢੀ ਗਈ ਹੈ, ਜਿਹਦੇ ਵਿੱਚ ਟਿਕਟ ਸੁਪਰਵਾਈਜ਼ਰ ਦਾ ਕੰਮ ਆ। ਟਿਕਟ ਸੁਪਰਵਾਈਜ਼ਰ ਦੇ ਲਈ 1736 ਵੈਕੈਂਸੀਆਂ ਕੱਢੀਆਂ ਗਈਆਂ ਨੇ। ਦੂਜੀ ਜਿਹੜੀ ਪੋਸਟ ਹੈ, station master ਦੀ ਕੱਢੀ ਗਈ ਹੈ, ਜਿਹਦੇ ਲਈ 994 ਪੋਸਟਾਂ ਕੱਢੀਆਂ ਗਈਆਂ ਨੇ। ਤੇ ਤੀਸਰੀ ਜਿਹੜੀ ਪੋਸਟ ਹੈ, ਗੁੱਡਸ ਟ੍ਰੇਨ ਮੈਨੇਜਰ ਦੀ ਹੈ, ਜਿਹਦੇ ਲਈ 3144 ਪੋਸਟਾਂ ਕੱਢੀਆਂ ਗਈਆਂ ਨੇ। ਅਗਲੀ ਜਿਹੜੀ ਪੋਸਟ ਹੈ, ਉਹ Junior Account Assistant cum Typist ਦੀ ਹੈ, ਅਸਿਸਟੈਂਟ ਦੀ, account ਅਸਿਸਟੈਂਟ ਦੀ, ਜਿਹਦੇ ਵਿੱਚ ਜਿਹੜੀ ਕੁੱਲ ਟੋਟਲ ਪੋਸਟਾਂ ਨੇ 1507 ਨੇ। ਅਗਲੀ ਜਿਹੜੀ ਪੋਸਟ ਹੈ ਸੀਨੀਅਰ clerk ਕਮ ਟਾਈਪਿਸਟ ਦੀ ਹੈ, clerk ਦੀ ਪੋਸਟ ਹੈ, ਜਿਹਦੇ ਵਿੱਚ ਕੁੱਲ ਟੋਟਲ 732 ਪੋਸਟਾਂ ਨੇ। ਇਹਦੇ ਵਿੱਚ ਵੀ ਜਿਹੜੀ ਸੈਲਰੀ ਹੈ, ਤੁਹਾਨੂੰ ਸੈਲਰੀ ਬਹੁਤ ਵਧੀਆ, ਸੈਲਰੀ ਪੈਕੇਜ ਬੜਾ ਵਧੀਆ ਮਿਲ ਰਿਹਾ। ਜਿਹੜੀ ਤੇ ਟਿਕਟ ਸੁਪਰਵਾਈਜ਼ਰ ਦੀ ਹੈ, station master ਦੀ ਹੈ, ਇਹਦੇ ਲਈ ਜਿਹੜੀ ਸੈਲਰੀ ਹੈ 35,400 ਰੁਪਇਆ ਦਿੱਤਾ ਜਾਏਗਾ। 35,400 ਰੁਪਇਆ ਬੇਸਿਕ ਜਿਹੜੀ ਸੈਲਰੀ ਤੁਹਾਨੂੰ ਉਹ ਦਿੱਤੀ ਜਾਏਗੀ। ਇਸ ਤੋਂ ਇਲਾਵਾ ਜਿਹੜੀ ਗੁੱਡਸ ਮੈਨੇਜਰ ਦੀ ਹੈ, account ਅਸਿਸਟੈਂਟ ਦੀ ਹੈ, clerk ਦੀ ਹੈ, ਉਹਦੇ ਲਈ ਜਿਹੜੀ ਸੈਲਰੀ ਹੈ 29,200 ਰੁਪਇਆ ਤੁਹਾਨੂੰ ਪਰ ਮੰਥ ਦਿੱਤਾ ਜਾਏਗਾ। ਇਹਨਾਂ ਪੋਸਟਾਂ ਲਈ ਜਿਹੜੀ ਵਿੱਦਿਅਕ ਯੋਗਿਤਾ ਹੈ, ਗ੍ਰੈਜੂਏਸ਼ਨ ਮੰਗੀ ਗਈ ਹੈ। ਕੈਂਡੀਡੇਟ ਗ੍ਰੈਜੂਏਟ ਹੋਣਾ ਚਾਹੀਦਾ ਹੈ, ਚਾਹੇ ਉਹਨੇ ਜਿਹੜੀ ਗ੍ਰੈਜੂਏਸ਼ਨ ਹੈ ਕਿਸੇ ਵੀ ਸਟਰੀਮ ਤੋਂ ਕਿਉਂ ਨਾ ਕੀਤੀ ਹੋਏ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦਾ ਹੈ। ਤੇ ਜਾਂ ਉਹਦੇ ਕੋਲ ਗ੍ਰੈਜੂਏਸ਼ਨ ਦੇ ਬਰਾਬਰ ਦਾ ਕੋਈ ਇਕੁਇਵੈਲੈਂਟ ਸਰਟੀਫਿਕੇਟ ਹੋਣਾ ਚਾਹੀਦਾ ਹੈ, ਮਤਲਬ ਗ੍ਰੈਜੂਏਸ਼ਨ ਦੇ ਬਰਾਬਰ ਦੀ ਕੋਈ ਸਟੱਡੀ ਹੋਣੀ ਚਾਹੀਦੀ ਹੈ, ਤਾਂ ਵੀ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦਾ ਹੈ। ਤੇ ਇਹਨਾਂ ਪੋਸਟਾਂ ਲਈ ਕਿਸੇ ਤਰ੍ਹਾਂ ਦਾ ਹੋਰ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਸਿਰਫ ਗ੍ਰੈਜੂਏਸ਼ਨ ਮੰਗੀ ਗਈ ਹੈ। ਤੇ ਜਿਹੜੇ ਤੇ clerk ਦੀਆਂ ਤੇ account ਦੀਆਂ ਪੋਸਟਾਂ ਨੇ, ਉਹਨਾਂ ਲਈ ਟਾਈਪਿੰਗ ਹੋਣੀ ਚਾਹੀਦੀ ਹੈ। ਤੇ ਫੀਸ ਦੀ ਗੱਲ ਕਰੀਏ ਤਾਂ ਜਿਹੜੀ ਐਗਜ਼ਾਮ ਫੀਸ ਆ, ਜਿਹੜੀ ਸਰਕਾਰੀ ਫੀਸ ਤੁਹਾਡੀ ਲੱਗਣੀ ਹੈ, ਉਹ ਤੁਸੀਂ ਜ਼ੀਰੋ ਮੰਨ ਕੇ ਹੀ ਚੱਲੋ, ਕਿਉਂਕਿ ਜਿਹੜੀ ਤੁਸੀਂ ਸਰਕਾਰੀ ਫੀਸ ਚਾਰਜ ਮਤਲਬ ਕਰੋਗੇ, ਸਬਮਿਟ ਕਰੋਗੇ, ਉਹ ਤੁਹਾਨੂੰ ਐਗਜ਼ਾਮ ਤੋਂ ਬਾਅਦ ਤੁਹਾਨੂੰ ਵਾਪਿਸ ਮਿਲ ਜਾਏਗੀ, ਤੁਹਾਨੂੰ ਉਹਦਾ ਰਿਫੰਡ ਮਿਲ ਜਾਏਗਾ। ਜਿੰਨੇ ਵੀ ਫੀਮੇਲ ਨੇ, ਐਕਸ ਸਰਵਿਸਮੈਨ ਨੇ, ਐਸਸੀ ਨੇ, ਐਸਟੀ ਨੇ ਜਾਂ ਬੈਕਵਰਡ ਕਲਾਸਿਸ ਨੇ, ਮਾਈਨੋਰਿਟੀ ਕਮਿਊਨਿਟੀਜ਼ ਨੇ, ਉਹਨਾਂ ਦੇ 250 ਰੁਪਇਆ ਸਰਕਾਰੀ ਫੀਸ ਲੱਗਣੀ ਹੈ, ਜੋ ਕਿ ਤੁਹਾਨੂੰ 250 ਰੁਪਇਆ ਤੁਹਾਡੇ ਐਗਜ਼ਾਮ ਤੋਂ ਬਾਅਦ, ਜਦੋਂ ਤੁਸੀਂ ਐਗਜ਼ਾਮ ਦੇ ਕੇ ਆਓਗੇ, ਤੁਹਾਨੂੰ 250 ਰੁਪਏ ਦਾ ਰਿਫੰਡ ਵਾਪਿਸ ਆ ਜਾਏਗਾ। ਤੇ ਇਸੇ ਤਰ੍ਹਾਂ ਜਿਹੜੇ ਜਨਰਲ ਕੈਂਡੀਡੇਟ ਨੇ, ਜਿਹਦੇ ਵਿੱਚ ਹਿੰਦੂ ਕੈਟੇਗਰੀ ਦੇ ਕੈਂਡੀਡੇਟ ਆਉਂਦੇ ਨੇ, ਉਹਨਾਂ ਦੀ 500 ਰੁਪਇਆ ਸਰਕਾਰੀ ਫੀਸ ਲੱਗੇਗੀ ਤੇ ਇਹਦੇ ਵਿੱਚੋਂ ਤੁਹਾਨੂੰ ਜਦੋਂ ਐਗਜ਼ਾਮ ਦੇ ਕੇ ਆਓਗੇ, ਤੁਹਾਨੂੰ 400 ਰੁਪਏ ਦਾ ਰਿਫੰਡ ਹੋ ਜਾਏਗਾ, 100 ਰੁਪਇਆ ਤੁਹਾਡਾ ਕੱਟ ਹੋਏਗਾ। ਸੋ ਜੋ ਵੀ ਕੈਂਡੀਡੇਟ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਜਿਨ੍ਹਾਂ ਦੀ ਏਜ ਜਿਹੜੀ ਹੈ, ਜਿਹੜੀ ਮੈਂ ਏਜ ਤੁਹਾਨੂੰ ਦੱਸੀ ਸੀ, ਉਸ ਲਿਮਿਟ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ ਤਾਂ ਇਹਨਾਂ ਜੋਬ ਨੂੰ ਛੱਡੋ ਨਾ, ਕਿਉਂਕਿ ਪੱਕੀ ਸਰਕਾਰੀ ਭਰਤੀ ਹੈ, ਤਾਂ ਇਸ ਜਿਹੜੀ ਸੈਲਰੀ ਹੈ ਉਹ ਵੀ ਬਹੁਤ ਸੋਹਣੀ ਦਿੱਤੀ ਜਾ ਰਹੀ ਹੈ ਤੇ ਵੈਕੈਂਸੀਆਂ ਵੀ ਬਹੁਤ ਸਾਰੀਆਂ ਨੇ। ਇਸ ਕਰਕੇ ਇਸ ਜੋਬ ਨੂੰ ਛੱਡੋ ਨਾ ਤੁਸੀਂ। ਤੇ ਹਾਂਜੀ, ਇਹਨਾਂ ਪੋਸਟਾਂ ਲਈ ਜਿਹੜੇ ਫਾਰਮ ਨੇ ਆਨਲਾਈਨ ਭਰਨੇ ਸਟਾਰਟ ਹੋ ਚੁੱਕੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਉਹ 13 ਅਕਤੂਬਰ ਤੱਕ ਹੈ। ਸੋ ਜਿਨ੍ਹਾਂ ਨੇ ਵੀ ਇਹ ਫਾਰਮ ਭਰਵਾਣੇ ਹੋਣ, ਜਲਦੀ ਤੋਂ ਜਲਦੀ ਆਪਣੇ ਫਾਰਮ ਭਰਵਾ ਲਓ, ਕਿਉਂਕਿ ਵੈਬਸਾਈਟ ਦਾ ਕੋਈ ਪਤਾ ਨਹੀਂ ਹੈ ਕਦੋਂ ਸਾਈਟ ਬੰਦ ਹੋ ਜਾਏ। ਸੋ ਆਪਣੇ ਤੁਸੀਂ ਫਾਰਮ ਪਹਿਲਾਂ ਪਹਿਲਾਂ ਹੀ ਭਰਵਾ ਲਓ। ਤੇ ਅਗਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।